ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜ਼ਿਲ੍ਹਾ Ludhiana ਦੇ ਵਿੱਚ ਮਿਸ਼ਨ ਜੀਵਨੀ ਪ੍ਰੋਗਰਾਮ LAUNCH ਕੀਤਾ ਹੈ, ਜਿਹਦੇ ਅੰਡਰ ਅਸੀਂ ਜਿਹੜਾ ਐਮਐਮਆਰ ਹੁੰਦਾ ਹੈ, ਜਦੋਂ ਕੋਈ ਪ੍ਰੈਗਨੈਂਟ ਫੀਮੇਲ ਹੁੰਦੀ ਹੈ, ਉਹਦੀ ਡਿਲੀਵਰੀ ਦੇ ਟਾਈਮ ਤੇ ਡੈਥ ਹੋ ਜਾਂਦੀ ਹੈ, ਉਸ ਨੂੰ ਘਟਾਉਣ ਵਾਸਤੇ ਸਾਡਾ ਲਗਭਗ ਅੱਸੀ ਦੇ ਨੇੜੇ ਤੇੜੇ ਉਹ ਚੱਲਦਾ ਪਿਆ ਹੈ, ਅੱਸੀ death per lakh of female। ਅਸੀਂ ਉਹਨੂੰ ਜਿਹੜਾ ਹੈਗਾ ਟਾਰ ਟੀਚਾ ਅਸੀਂ ਲਿਆ ਕਿ ਉਹਨੂੰ ਪੰਜਾਹ ਪਰਸੈਂਟ ਤੋਂ ਵੀ ਅਸੀਂ ਘੱਟ ਕਰਾਂਗੇ, ਚਾਲੀ ਤੋਂ ਨੀਚੇ ਲੈ ਕੇ ਜਾਵਾਂਗੇ, ਕਿਉਂਕਿ ਜ਼ਿਲ੍ਹਾ ਰੋਪੜ ਦੇ ਵਿੱਚ ਉਹ ਪੰਜਾਬ ਤੋਂ ਸਭ ਤੋਂ ਘੱਟ ਹੈ। ਸੋ ਸਾਡਾ ਵੀ ਇਹ ਟੀਚਾ ਵੀ ਅਸੀਂ ਉਸ ਉਸ ਲੈਵਲ ਤੇ ਇਸ ਨੂੰ ਲੈ ਕੇ ਜਾਈਏ, ਕਿਉਂਕਿ ਇਸ ਦੇ ਨਾਲ ਜਿਹੜਾ ਹੈਗਾ ਤੁਸੀਂ ਦੋ ਜ਼ਿੰਦਗੀਆਂ ਨੂੰ ਜਿਹੜਾ ਹੈਗਾ ਸੇਵ ਕਰਦੇ ਹੋ, ਇੱਕ ਮਦਰ ਦੀ ਤੇ ਇੱਕ ਬੱਚੇ ਦੀ। ਉਸ ਦੇ ਲਈ ਅੱਜ ਅਸੀਂ ਅਸੀਂ ਆਸ਼ਾ ਵਰਕਰਸ ਨੂੰ ਬੁਲਾਇਆ, ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਹਾਂ ਅਸੀਂ ਕੀ ਕੀ ਉਹਨਾਂ ਨੇ ਕਰਨਾ ਹੈ, ਕਿਹੜੇ ਕਿਹੜੇ ਹਸਪਤਾਲ ਹੈ ਉਹਨਾਂ ਨੂੰ ਰੈਫਰ ਕਰਨਾ ਹੈ, ਰੈਫਰਲ ਪ੍ਰੋਟੋਕੋਲ ਕੀ ਹੈ, ਕਿੱਦਾਂ ਜਿਹੜੇ ਹਾਈ ਰਿਸਕ ਜਿਹੜੇ ਪੇਸ਼ੈਂਟਸ ਹੁੰਦੇ ਆ ਉਹਨਾਂ ਦੀ ਮੋਨੀਟਰਿੰਗ ਕਿਵੇਂ ਕਰੀਦੀ ਹੁੰਦੀ ਹੈ। ਉਹ ਸਾਰੀ ਟ੍ਰੇਨਿੰਗ ਅੱਜ ਜਿਹੜੀ ਹੈਗੀ ਸਿਵਲ ਸਰਜਨ ਦਫ਼ਤਰ, ਸਾਡਾ ਹੈਲਥ ਡਿਪਾਰਟਮੈਂਟ ਉਹ ਦੇ ਰਿਹਾ ਔਰ ਅਸੀਂ ਇਹਨੂੰ ਰੈਗੂਲਰਲੀ ਮੋਨੀਟਰ ਕਰਾਂਗੇ ਔਰ ਜਿਹੜੇ ਵੀ ਸਾਨੂੰ ਲੱਗਿਆ ਵੀ ਜਿੱਥੇ ਵੀ ਕੋਈ ਵੀ ਕਿਸੇ ਵੀ ਪ੍ਰਤੀ ਵੀ ਅ, ਅਣਗਹਿਲੀ ਜੇ ਕਿਸੇ ਵੀ ਅ, ਕਿਸੇ ਨੇ ਵੀ ਵਰਤੀ ਹੈ, ਅਸੀਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।